ਪਿੰਡ ਬੂਰੇਵਾਲ ਦੇ ਗੁਰੂ ਘਰ ਵਿੱਚ ਸੇਵਾ ਕਰ ਰਹੇ ਅੰਘੀਨ ਗ੍ਰੰਥ ਸਿੰਘ ਪਾਈ ਦਿਲਬਖ ਸਿੰਘ ਆਪਣੇ ਪਰਿਵਾਰ ਦੇ ਗੁਜ਼ਾਰੇ ਲਈ ਈ ਰਿਕਸ਼ਾ ਚਲਾਉਣ ਲਈ ਮਜਬੂਰ ਹਨ ਸੇਵਾ ਦੇ ਬਦਲੇ ਪਿੰਡ ਵਾਸੀਆਂ ਵੱਲੋਂ ਸਾਹੇ ਸਾਹਮਣੇ ਵੀ ਸਿਰਫ 250 ਰੁਪਏ ਹੀ ਮਿਲਦੇ ਹਨ ਪਰ ਫਿਰ ਵੀ ਗੁਰੂ ਦੇ ਪਾਣੇ ਵਿੱਚ ਰੱਜ ਕੇ ਖੁਸ਼ ਹਨ ਪਰਿਵਾਰ ਵਿੱਚ ਬਜ਼ੁਰਗ ਮਾਂ ਪਤਨੀ ਅਤੇ ਦੋ ਬੱਚੇ ਹਨ ਪਾਈ ਦਿਲਬਖ ਸਿੰਘ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਰਹਿਣ ਅਤੇ ਗੁਰੂ ਦੇ ਲੜ ਲੱਗਣ ਦੀ ਅਪੀਲ ਕਰਦੇ ਹਨ ਕਹਿੰਦੇ ਨੇ ਕਿ ਲੋਕ ਵਿਆਹ ਸ਼ਾਦੀਆਂ ਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਹਨ ਪਰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਰਾਗੀਆਂ ਇਹ ਦਿਲ ਤੰਕਰ ਲੈਂਦੇ ਹਨ ਇੱਥੇ ਤੱਕ ਕਿ ਗੁਰੂ ਘਰ ਵਿੱਚ ਲੋਕ ਫਟੇ ਹੋਏ ਨੋਟ ਚੜਾ ਕੇ ਜਾਂਦੇ ਹਨ ਅਸਲ ਸੇਵਕਾਂ ਦੀ ਕਦਰ ਕਰੀਏ ਗੁਰੂ ਦੇ ਘਰ ਦੀ ਇੱਜ਼ਤ ਬਣਾਈ ਰੱਖੀਏ ਆਓ ਸੁਣਦੇ ਹਾਂ ਅੱਗੇ ਹੋਰ ਕੁਝ ਕੀ ਕਿਹਾ ਮੈਂ ਜੀ ਗੁਰੂ ਘਰ ਸੇਵਾ ਕਰਦਾ ਇੱਥੇ ਨਗਰ ਹੀ ਪਿੰਡ ਬੂੜੇਨੰਗਲ ਹੀ ਗੁਰੂ ਘਰ ਹੈ ਉਹਦੇ ਵਿੱਚ ਮੈਂ ਸੇਵਨ ਬਾ ਰਿਆ ਇਹ ਰੱਖਸ਼ਾ ਜਿਹੜਾ ਇਹ ਮੈਂ ਆਪਣੇ ਕਿਰਤ ਕਮਾਈ ਵਾਸਤੇ ਘਰ ਨੂੰ ਚਲਾਉਣ ਵਾਸਤੇ ਚਲਾ ਰਿਹਾ ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਸ਼ਾ ਆਪ ਲੈ ਰਹੇ ਨੇ ਤੇ ਸੰਗਤ ਦਾ ਜਿਹੜਾ ਮਾਇਆ ਪੱਖ ਦਾ ਉਹ ਪੈਰਾ ਬਹੁਤ ਠਲਾ ਇਸ ਕਰਕੇ ਮੈਨੂੰ ਈ ਰੱਖਸ਼ੇ ਦੀ ਮਿਹਨਤ ਜਿਹੜੀ ਉਹ ਮਜ਼ਦੂਰੀ ਕਰਨੀ ਪੈਂਦੀ ਹੈ ਤੇ ਇਹ ਅੰਮ੍ਰਿਤ ਵੇਲੇ ਸੇਵਾ ਸੰਭਾਲ ਕਰਕੇ ਗੁਰੂ ਪਾਤਸ਼ਾਹ ਦੇ ਚਰਨ ਚਰਨਾ ਚ ਅਰਦਾਸ ਬੇਨਤੀ ਕਰਕੇ ਫੇ ਆਪਣੀ ਕਿਰਤ ਕਮਾਈ ਤੇ ਫੇ ਚੱਲ ਜਾਈਦਾ ਕਿਉਂਕਿ ਪਰਿਵਾਰ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ ਤੇ ਇਸ ਕਰਕੇ ਈ ਰੱਖਿਆ ਜਿਹੜਾ ਮੈਨੂੰ ਗੁਰੂ ਪੰਥ ਟਰਸਟ ਨੇ ਲੈ ਕੇ ਦਿੱਤਾ ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੇਵਾ ਕੀਤੀ ਉਹਨਾਂ ਨੇ ਮੈਨੂੰ 50000 ਦੀ ਸੇਵਾ ਦਿੱਤੀ ਸੀ ਤੇ ਬਟਾਲੇ ਉਹਨਾਂ ਨੇ ਆਪ ਆਣ ਕੇ ਖੁਦ ਇਹ ਰੱਖਿਆ ਲੈ ਕੇ ਦਿੱਤਾ ਨਾਲੇ ਉਹ ਸੇਵਾ ਉੱਥੇ ਦੇ ਕੇ ਗਏ ਤੇ ਬਾਕੀ ਉਹਨਾਂ ਕਿਸ਼ਤਾ ਕਰਾਤੀਆਂ ਕਿਉਂਕਿ ਗਰੀਬ ਬੰਦੇ ਲਈ 50000 ਬਹੁਤ ਵੱਡੀ ਗੱਲ ਹੈ ਬੜੀ ਤਗੜੀ ਰਕਮ ਹੈ ਜੁੜਦੀ ਨਹੀਂ ਤੇ ਮੈਂ ਜਲੋ ਧੰਨਵਾਦ ਹੈ ਉਹਨਾਂ ਦਾ ਗੁਰੂ ਪੰਥ ਟਰਸਟ ਦਾ ਜਿਨ੍ਹਾਂ ਨੇ ਮੈਨੂੰ ਕਿਰਤ ਤੇ ਜੋੜਿਆ ਤੇ ਗੁਰੂ ਪਾਤਸ਼ਾਹ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਚਰਨਾਂ 'ਚ ਜੋੜਿਆ ਮੈਂ ਫੇਸਬੁੱਕ ਚਲਾਉਂਦਾ ਆ ਮੈਂ ਵੀਡੀਓ ਜਿਹੜੇ ਕੱਢਦਾ ਰਹੀਦਾ ਤੇ ਟਰਸਟਾਂ ਦੇ ਨਾਲ ਵੀ ਫਤਿਹ ਦੀ ਸਾਂਝ ਰੱਖੀਦੀ ਹੈ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹਾਂ ਫਿਰ ਮੈਨੂੰ ਈ ਰਖਸ਼ਾ ਲੈ ਦਿੱਤਾ ਸੀ। ਬਈ ਵੇਖੀ ਆ ਆਪਣੇ ਸੰਸਾਰ ਤੇ ਬਹੁਤ ਤਗੜੇ ਤਗੜੇ ਸਰੀਰ ਆ, ਵਿਹਲੇ ਆ ਤੇ ਮੈਂ ਤੇ ਇਹੀ ਬੇਨਤੀ ਕਰਦਾ ਵੀ ਵਿਹਲਾਪਨ ਛੱਡੋ ਤੇ ਅਸੀਂ ਕਿਰਤ ਕਰਦੇ ਹਾਂ ਤੁਸੀਂ ਵੀ ਕਰੋ ਨਸ਼ੇ ਦੀ ਗੁਲਤਾਨ ਚੋਂ ਬਾਹਰ ਨਿਕਲੀ ਅਰਦਾਸ ਦੋਵੇਂ ਟਾਈਮ ਕਰੀ ਜੀ ਕਿ ਸੱਚੇ ਪਾਤਸ਼ਾਹ ਨੌਜਵਾਨਾਂ ਨੂੰ ਵੀ ਸੋਝੀ ਬਖਸ਼ ਇਹ ਆਪਣੇ ਨਸ਼ੇ ਨੂੰ ਤਿਆਗੋ ਤੇ ਕਿਰਤਵਲ ਤੇ ਆਨ ਦੇਣ ਤੇ ਗੁਰਸਿੱਖੀ ਨਾਲ ਜੁੜਨ। ਇਹ ਆ ਕਿ ਚਲੋ ਸਰਕਲ ਚੱਲੀ ਜਾਂਦਾ ਆ ਤੇ ਇਸ ਤੇ ਆ 7730 ਰੁਪਏ ਉਹ ਵੀ ਕੱਢੀ ਦੀ ਹੈ ਘਰ ਦਾ ਸਰਕਲ ਵੀ ਚਲਾਈਦਾ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਚਲੋ ਚੱਲੋ ਪਰਿਵਾਰ ਚ ਮੇਰੀ ਸਿੰਘਣੀ ਦੋ ਬੱਚੇ ਮਾਤਾ ਪਿਤਾ ਹੈ ਭਰਾ ਹੈ ਭਰਜਾਈ ਹੈ ਅਸੀਂ ਇਸ ਗੁਰੂ ਨੇ ਸਾਨੂੰ ਬਖਸ਼ਿ ਬਖਸ਼ਿਸ਼ ਕੀਤੀ ਹੈ ਜਿਨੇ ਸਾਨੂੰ ਦਾਤ ਦਿੱਤੀ ਹੈ ਸਾਡੇ ਘਰ ਚ ਖੁਸ਼ੀਆਂ ਬਖਸ਼ੀਆਂ ਨੇ ਉਹਨੂੰ ਜਦੋਂ ਅਸੀਂ ਆਪਣੇ ਗ੍ਰਹਿ ਵਿਖੇ ਲੈ ਆਉਣਾ ਹੈ ਗੁਰੂ ਪਾਤਸ਼ਾਹ ਦੇ ਚਰਨ ਪਵਾਉਣੇ ਨੇ ਤੇ ਪਾਠੀ ਸਿੰਘਾ ਕੋ ਪਵਿੱਤਰ ਗੁਰਬਾਣੀ ਦਾ ਜਾਪ ਜਿਨ੍ਹਾਂ ਨੇ ਸਾਨੂੰ ਰੱਬ ਦੀ ਗੱਲ ਸੁਣਾਉਣੀ ਹੈ ਦੇਖੋ ਜੀ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਮੈਂ ਤੇ ਇਥੋਂ ਤੱਕ ਕਹਿਣਾ ਵੀ ਸਾਡੇ ਸੰਸਾਰ ਚ ਇਦਾਂ ਦੇ ਲੋਕ ਨੇ ਜਿਨ੍ਹਾਂ ਨੇ ਅਜੇ ਤੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਹੈਗੇ ਨੇ ਤੇ ਮੈਂ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਦਾ ਜਿਨ੍ਹਾਂ ਨੇ અપਾਰ ਕਿਰਪਾ ਦਇਆ ਰਹਿਮਤ ਕਰਕੇ ਤੇ ਮੈਨੂੰ ਇਹ ਸੇਵਾ ਬਖਸ਼ੀ ਹੈ ਦੋ ਟਾਈਮ ਗੁਰੂ ਪਾਤਸ਼ਾਹ ਦੇ ਦਰਸ਼ਨ ਹੁੰਦੇ ਨੇ ਦੋ ਟਾਈਮ ਗੁਰੂ ਦੇ ਨਾਮ ਨਾਲ ਜੁੜੀਦਾ ਸੰਗਤ ਦੇ ਦਰਸ਼ਨ ਹੁੰਦੇ ਨੇ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਔਸਰ ਮਹਾਰਾਜ ਨੇ ਬਖਸ਼ੀ ਹੈ ਕਿ ਤੁਸੀਂ ਚਲੋ ਹੁਣ ਹੋ ਸਕਦਾ ਸਾਡੇ ਮਾੜੇ ਕਰਮ ਹੋਣ ਜਿਸ ਕਰਕੇ ਸਾਨੂੰ ਹੈਂਡੀਕੈਪ ਉਹਨਾਂ ਨੇ ਸੰਸਾਰ ਤੇ ਭੇਜਿਆ ਤੇ ਹੁਣ ਉਹਨੂੰ ਸ਼ਰਮ ਆ ਮਿਲਿਆ ਕਿ ਜਿਹੜੇ ਪਾਪ ਕੀਤੇ ਉਹ ਕੱਟੇ ਜਾਣ ਕਿਉਂਕਿ ਗੁਰੂ ਪਾਤਸ਼ਾਹ ਮੌਕਾ ਦੇ ਰਹੇ ਨੇ ਇਹਨਾਂ ਨੇ ਮੌਕੇ ਨੂੰ ਸੰਭਾਲਣਾ ਚਾਹੀਦਾ ਹੈ। ਇਹਨੇ 100 ਕਿਲੋਮੀਟਰ ਮੈਂ ਚਲਾ ਦਿੰਦਾ ਇਹਨੂੰ। ਕਿੱਥੋਂ ਚਲੋਂਦਾ ਕਿੱਥੇ ਦਾ ਵੀ। ਮੈਂ ਮੈਤੇ ਤੋਂ ਲੱਗਦਾ ਕਿ ਪਿੰਡਾਂ ਤੱਕ ਬਟਾਲੇ ਤੱਕ ਚੱਲ ਜਾਈਦਾ ਹੈ। ਮੈਂ ਤੁਹਾਡੇ ਚੈਨਲ ਦਾ ਇਹ ਨੌਜਵਾਨ ਇਹੋ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਤੁਸੀਂ ਇੱਕੋ ਗੱਲ ਸੋਚੋ। ਤੁਸੀਂ ਹੁਣ ਗਾਂ ਜਿਹੜੇ ਨੌਜਵਾਨ ਮਾਪਿਓ ਨਹੀਂ ਬਣੇ ਜਾਂ ਬਣ ਜਾਣੇ ਨੇ। ਜੇ ਉਹ ਮਾਪਿਓ ਬਣਨੇ ਉਹਨਾਂ ਦਾ ਇੱਕ ਪੁੱਤਰ ਨਸ਼ੇ ਤੇ ਲੱਗ ਜਾਵੇ। ਵੱਡਾ ਆ ਕੇ ਮਾਦਾ ਪਰਨ ਨੂੰ ਤੇ ਤੂੰ ਹੀ ਦੱਸੋ ਵੀ ਤੁਹਾਡਾ ਵੀ ਦਿਲ ਦੁਖੀ ਹੋਣਾ ਨਾ ਜਦੋਂ ਮਾਤਾ ਪਿਤਾ ਬਣੇ ਅੱਜ ਤੁਹਾਡੇ ਮਾਤਾ ਪਿਤਾ ਵਾ ਉਹ ਵੇਖਦੇ ਸਾਡਾ ਮੁੰਡਾ ਚੋਰੀ ਕਰ ਰਿਹਾ ਹੈ ਜਾਂ ਨਸ਼ਾ ਕਰ ਰਿਹਾ ਹੈ ਕਿਤੇ ਸ਼ੜਕ ਤੇ ਪਿਆ ਉਹ ਕਿੰਨੇ ਦੁਖੀ ਹੁੰਦੇ ਹੋਣਗੇ ਕਿ ਅਸੀਂ ਇਹਨੂੰ ਜਨਮ ਦਿੱਤਾ ਸੀ ਪਾਲਿਆ ਪੋਸ਼ਿਆ ਕਿਉਂਕਿ ਜਿਹੜੀ ਮਾਂ ਹੈ ਨਾ ਜਦੋਂ ਬੱਚੇ ਨੂੰ ਜਨਮ ਦਿੰਦੀ ਉਹ ਦੋੜੇ ਜਨਮ ਹੁੰਦਾ ਉਹਦਾ ਉਹਨੇ ਦੋੜੇ ਜਨਮ ਲੈਣਾ ਸੰਸਾਰ ਤੇ ਜਦੋਂ ਬੱਚੇ ਨੂੰ ਜਨਮ ਦੇਣਾ ਤੇ ਜੇ ਬੱਚਾ ਵੱਡਾ ਹੋ ਕੇ ਨਸ਼ੇ ਦੀ ਗੁਲਤਾਨ ਵਿੱਚ ਡੁੱਬ ਜਾਵੇ ਤੇ ਮਾਤਾ ਪਿਤਾ ਵਾਸਤੇ ਵੱਡਾ ਬਹੁਤ ਜ਼ਿਆਦਾ ਨਹੀਂ ਹੁੰਦਾ ਇਸ ਕਰਕੇ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ ਨੌਜਵਾਨ ਨਸ਼ੇ ਦੀ ਗੁਲਤਾਨ ਚੋਂ ਬਾਹਰ ਹੋਣ ਗੁਰੂ ਨਾਲ ਜੁੜਨ ਸਿੱਖੀ ਨਾਲ ਜੁੜਨ ਧੰਸ਼ਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬੰਨ ਕਿਉਂਕਿ ਮਾਤਾ ਸਾਹਿਬ ਕੌਰ ਤੇ ਧੰਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਅਸੀਂ ਪੁੱਤਰ ਹੈ ਵਾਰਸਾਂ ਅਸੀਂ ਨੰਦਪੁਰ ਦੇ ਤੇ ਨੰਦਪੁਰ ਵਾਪਸੀ ਕਰੀਏ ਨਸ਼ਿਆਂ ਨੂੰ ਤਿਆਗੀਏ ਕਿਉਂਕਿ ਸਰਕਾਰ ਵੀ ਆਪਣਾ ਜੋਰ ਲਾ ਰਹੀ ਹੈ ਸੰਪਰਤਾਵਾਂ ਵੀ ਆਪਣਾ ਜੋਰ ਲਾ ਰਹੀਆਂ ਨੇ ਤੇ ਅਸੀਂ ਵੀ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਗੁਰੂ ਪਾਤਸ਼ਾਹ ਕਿਰਪਾ ਕਰਨ ਤੇ ਨੌਜਵਾਨਾਂ ਨੂੰ ਸੋਝੀ ਬਖਸ਼ਣ ਕਿ ਨਸ਼ੇ ਦੀ ਜਿਹੜੀ ਗੁਲਤਾਨ ਇਹਨੂੰ ਛੱਡ ਕੇ ਆਪਣੇ ਮਾਤਾ-ਪਿਤਾ ਦੀ ਸੇਵਾ ਕਰੀਏ ਗੁਰੂ ਘਰ ਨਾਲ ਜੁੜੀਏ ਤੇ ਸਮਾਜਿਕ ਸੇਵਾ ਜਿਹੜਾ ਉਹ ਕਰਨਾਂ ਵਿੱਚ ਆਰੰਭ ਕਰੀਏ ਕਿਉਂਕਿ ਸਮਾਜ ਦੀ ਸੇਵਾ ਕਰਾਂਗੇ ਗੁਰੂ ਨਾਲ ਜੁੜਾਂਗੇ ਤੇ ਸਾਡਾ ਜਿਹੜਾ ਜੀਵਨ ਉਹ ਬਦਲ ਜਾਵੇਗਾ ਜੇ ਅਸੀਂ ਦੁਬਾਰਾ ਫੇਰ ਉਹੀ ਜੀਵਨ ਖਰਾਬ ਕਰ ਲਿਆ ਨਸ਼ਿਆਂ ਵਿੱਚ ਹੀ ਸਮਾਂ ਬਤੀਤ ਕਰ ਲਿਆ ਤੇ ਸਾਡਾ ਸੰਸਾਰ ਤੇ ਆਉਣਾ ਬਹੁਤਾ ਸਫਲ ਨਹੀਂ ਜੇ ਜੀਵਨ ਸਫਲ ਕਰਨਾ ਹੈ ਤੇ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਨਸ਼ਿਆਂ ਦਾ ਤਿਆਗ ਕਰੋ ਸੇਵਾ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਓ ਸਮਾਜਿਕ ਸੇਵੀ ਬਣ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਪਿਆਰ ਖੱਟिए ਤੇ ਮਾਤਾ ਪਿਤਾ ਦੀ ਜਿਹੜੀ ਦੇਖਭਾਲ ਆ ਉਹ ਕਰਿਆ ਕਰੀਏ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ ਨਸ਼ੇ ਦੇ ਤਿਆਗੀ ਹੋਈਏ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਨੂੰ ਅਸੀਂ ਦਾਗ ਲੱਗਣ ਤੋਂ ਬਚਾਈਏ ਨਸ਼ੇ ਤੋਂ ਮੁਕਤ ਹੋ ਕੇ ਆਪਣਾ ਜੀਵਨ ਬਖਸ਼ਿਸ਼ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ